ਬਾਬਾ ਜੀ, ਮੰਗਾਂ ਛੇਤੀ ਤੋਂ ਛੇਤੀ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ, ਕਿਉਂਕਿ ਬੱਚਿਆਂ ਦਾ ਜਿਹੜਾ ਜਗ੍ਹਾ ਹੈ, ਇਹ ਕਲਾਸਾਂ ਦੇ ਵਿੱਚ, ਧਰਨਿਆਂ ਦੇ ਵਿੱਚ ਇਹਨਾਂ ਨੂੰ ਇੰਨੀ ਦੇਰ ਬਿਠਾਉਣਾ ਇਹ ਸਰਕਾਰਾਂ ਕੋਈ ਨਿਆਂ ਵਾਲੀ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਜਿਹੜੀ ਸਰਕਾਰ ਆ ਨਾ, ਉਹ ਸਮੇਂ-ਸਮੇਂ ਤੇ ਸਾਡੀ ਪੰਜਾਬ ਦੀ ਤੜ ਚੱਕਦਾ।
16 ਨੇ ਸੱਚੀ ਗੱਲ।
ਜਿਹਨੇ ਸਾਨੂੰ ਹੁਣ ਤੱਕ ਹੀ ਕਿਹਾ ਪੰਜਾਬ ਨਸ਼ੇੜੀ ਆ, ਪੰਜਾਬ ਨਸ਼ੇ ਦੇ ਨਾਲ ਮਰ ਗਿਆ, ਖਤਮ ਹੋ ਗਈ ਜਵਾਨੀ। ਪਰ 10 ਤਰੀਕ ਵਾਲੇ ਜਿਹੜਾ ਪ੍ਰੋਟੈਸਟ ਹੋਇਆ ਇੱਥੇ, ਜਿਸ ਤਰ੍ਹਾਂ ਨੌਜਵਾਨ ਬੱਚੇ ਬੱਚੀਆਂ ਨੇ ਉਹਦਾ ਹੌਸਲੇ ਦਿਖਾਏ ਨੇ ਤੇ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ, ਬਿਲਕੁਲ ਸਹੀ।
ਉਹਨੂੰ ਪਤਾ ਲੱਗ ਗਿਆ ਵੀ ਇਹ ਦਬਣ ਵਾਲੇ ਨਹੀਂ।
ਹਾਂਜੀ।
ਉਹ ਦੇਖਦੇ ਸੀ ਵੀ ਖਾਨੀਆਂ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਅਸੀਂ ਇਹਨਾਂ ਨੂੰ ਦਬਾ ਲੈਣਾ ਇਕੱਲਿਆਂ ਨੂੰ।
ਹੂੰ
ਪਰ ਜਦੋਂ ਪੰਜਾਬ ਦੀ ਅਣਖ ਤੇ ਹੋਂਦ ਦੀ ਗੱਲ ਆ ਜਾਂਦੀ ਹੈ ਨਾ ਸਾਡੀ, ਫੇਰ ਅਸੀਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਅੱਜ ਜੋ ਕੁਝ ਤੁਸੀਂ ਹੋ ਰਿਹਾ, ਅੱਜ ਜਿਹੜਾ ਕੁਝ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਦੀਪ ਸਿੱਧੂ ਕਹਿੰਦੇ ਵੀ ਕਲਾ ਵਰਤੋ, ਇਹ ਕਲਾ ਪਰਸੋਂ ਵਰਤੀ ਸੀ। ਇਹ ਜਿਹੜੀ ਚੀਜ਼ ਹੋਈ ਆ, ਕਿਸੇ ਦੇ ਮਨ ਦੇ ਵਿੱਚ ਸੀ ਇਹ? ਕਿਸੇ ਨੇ ਸੋਚਿਆ ਸੀ ਵੀ ਆਹ ਕੁਛ ਹੋਣਾ ਇੱਥੇ, ਵੀ ਇੰਨੇ ਸੰਗਤ, ਇੰਨੇ ਲੋਕ, ਇੰਨੇ ਨੌਜਵਾਨ ਇੱਥੇ, ਜਥੇਬੰਦੀਆਂ ਇੰਨੇ, ਆਹ ਕੁਛ ਹੋਊਗਾ ਇੱਥੇ ਚੜ੍ਹ ਕੇ ਆਉਣਾ?
ਹੂੰ
ਕਿਸੇ ਦੇ ਜ਼ਿਹਨ 'ਚ ਅੱਜ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਨਹੀਂ ਹੋਣਾ।
ਬਿਲਕੁਲ।
ਇਹ ਗੁਰੂ ਦੀ ਕਲਾ ਐ ਵਰਤਦੀ ਆ, ਜਦੋਂ ਗੁਰੂ ਕਲਾ ਵਰਤਾਉਂਦਾ ਨਾ, ਜਿੱਥੇ ਇਹ ਕਲਾ ਉੱਥੇ ਵਰਤਦੀ ਆ ਜਦੋਂ ਜਿੱਥੇ ਹੱਕ ਸੱਚ ਦੀ ਲੜਾਈ ਹੋਵੇ, ਹੱਕ ਸੱਚ ਦਾ ਪਹਿਰਾ ਹੋਵੇ। ਇੱਥੇ ਹੱਕ ਸੱਚ ਦੀ ਜਿਹੜੀ ਲੜਾਈ, ਸਾਡੀ ਹੋਂਦ ਦੀ ਲੜਾਈ ਆ, ਤੇ ਸਾਡੀ ਜਿਹੜੀ ਹੈਗੀ ਆ ਉਹ ਅਣਖ ਦੀ ਲੜਾਈ ਆ। ਸਾਨੂੰ ਇਹ ਦਬਾਉਣਾ ਚਾਹੁੰਦੇ ਨੇ ਮਨੂਵਾਦੀ ਸਰਕਾਰ, ਅਸੀਂ ਨਹੀਂ ਦਬਣ ਵਾਲੇ। ਅੱਜ ਨੌਜਵਾਨਾਂ ਬੱਚੇ ਬੱਚੀਆਂ ਨੇ ਝੰਡਾ ਫੜਿਆ, ਐਲਾਨ ਕੀਤਾ ਤੇ ਦਿਖਾਇਆ।
ਪੜ੍ਹੇ
ਫਿਰ ਜੋ ਕੁਝ ਹੋਇਆ ਤੁਸੀਂ 10 ਤਰੀਕ ਨੂੰ ਇੱਥੇ ਗੁਰੂ ਦੀ ਕਿਰਪਾ ਵਰਤੀ, ਸਭ ਨੇ ਦੇਖੀ ਵੀ ਜਾਂਦੇ ਨੇ ਕਿਸ ਤਰ੍ਹਾਂ ਆ ਰਹੇ ਨੇ।
ਦੇਖਿਆ ਜੀ, ਦੇਖਿਆ, ਹਾਂ, ਬਹੁਤ।
ਇਹ ਜਿਹੜੇ ਕਹਿੰਦੇ ਸੀ ਵੀ ਅਸੀਂ ਇੱਥੇ ਵੜਨ ਨਹੀਂ, ਇਹਨਾਂ ਨੂੰ ਹੰਕਾਰ ਵੀ, ਸਰਕਾਰ ਨੂੰ ਵੀ, ਇੱਥੇ ਅਸੀਂ ਕਿਸੇ ਨੂੰ ਅੱਜ ਤੱਕ ਵੜਨ ਨਹੀਂ ਦਿੱਤਾ। ਯੂਨੀਵਰਸਿਟੀ ਚੰਡੀਗੜ੍ਹ 'ਚ ਕੋਈ ਆਇਆ ਨਹੀਂ ਹੈਗਾ।
ਹਾਂਜੀ ਹਾਂਜੀ, ਬਿਲਕੁਲ
ਤੇ ਇਹਨਾਂ ਨੇ ਸਾਰਾ ਕੁਝ ਸਭ ਕੁਝ ਚੱਕ ਕੇ, ਜਿਹੜੇ ਨੌਜਵਾਨ ਸੀ ਜਥੇਬੰਦੀਆਂ ਸੀ, ਉਹ ਸਾਰੇ ਚੱਕ ਕੇ ਇੱਥੇ ਆ ਕੇ ਬਹਿ ਗਏ। ਤੇ ਇਹ ਗੱਲ ਆ ਵੀ ਸਰਕਾਰ ਸਾਨੂੰ ਸਮੇਂ-ਸਮੇਂ ਤੇ ਪਰਖਦੀ, ਅਸੀਂ ਡੋਲਦੇ ਨਹੀਂ। ਇਹ ਪੰਜਾਬ ਆ ਗੁਰੂਆਂ ਦੇ ਨਾਂ ਤੇ ਵਸਦਾ, ਇਹ ਸਮੇਂ-ਸਮੇਂ ਤੇ ਉਹਦਾ ਜਵਾਬ ਦਈਦਾ। ਹੁਣ ਵੀ ਨੌਜਵਾਨਾਂ ਨੂੰ ਇਹ ਮੇਰੀ ਅਪੀਲ ਆ, ਬੱਚੇ ਬੱਚਿਆਂ ਨੂੰ, ਵੀ ਤੁਸੀਂ ਹੌਸਲਾ ਨਾ ਹਾਰਿਓ। ਇਕੱਲੇ ਇੱਥੇ ਯੂਨੀਵਰਸਿਟੀ ਨੇ ਕਰਨੇ, ਹੁਣ ਸਾਡਾ ਦਾਅਵਾ ਚੰਡੀਗੜ੍ਹ ਤੇ ਆ।
ਬਿਲਕੁਲ।
ਪੰਜਾਬ ਸਾਡਾ, ਚੰਡੀਗੜ੍ਹ ਸਾਡਾ, ਹੱਕ ਸਾਡਾ।
ਹੱਕ ਹੈ ਜੀ।
ਅਸੀਂ ਬੈਠੇ ਆ ਬੱਚੇ ਬੱਚਿਆਂ ਦੇ ਨਾਲ ਆ, ਬਹੁਤ ਵੱਡੀਆਂ ਇਹਨਾਂ ਦੇ ਹੌਸਲੇ ਨੇ। ਸਾਨੂੰ ਵੀ ਇਸ ਨਾ ਜਿਹੜਾ ਹੋਇਆ ਪ੍ਰੋਗਰਾਮ, ਇਹ ਸਾਨੂੰ ਵੀ ਹੌਸਲਾ ਹੋ ਗਿਆ ਵੀ ਸਾਨੂੰ ਆਸ ਇਹ ਵੱਧ ਗਈ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਨਵੀਂ ਪਨੀਰੀ ਦੇ ਵਿੱਚੋਂ ਲੀਡਰਸ਼ਿਪ ਨਜ਼ਰ ਆਉਂਦੀ ਆ। ਮਾਈ ਭਾਗੋ ਦੀਆਂ ਵਾਰਸਾਂ, ਹਰੀ ਸਿੰਘ ਨਲੂਏ ਵਰਗੇ ਯੋਧੇ ਜਿਹੜੇ ਹੈਗੇ ਨੇ, ਕਹਿਣੀ ਤੇ ਕਰਨੀ ਦੇ ਪੂਰੇ, ਉਹ ਦਿਸ ਰਹੇ ਨੇ ਵੀ ਨੌਜਵਾਨਾਂ ਦੇ ਵਿੱਚ ਉਹ ਹੈ, ਆਉਣ ਵਾਲੇ ਸਮੇਂ ਜਜ਼ਬਾ ਹੈਗਾ ਤੇ ਨਾ ਝੁਕਣ ਵਾਲੇ ਨੇ ਨਾ ਇਹ ਵਿਕਣ ਵਾਲੇ ਨੇ।
ਪੂਰੇ ਜਜ਼ਬਾ ਹੈਗਾ ਜੀ।
ਜਿਸ ਤਰ੍ਹਾਂ ਇਹਨਾਂ ਦੇ ਨਾਲ ਵਤੀਰਾ ਹੋਇਆ, ਜਿਸ ਤਰ੍ਹਾਂ ਇਹਨਾਂ ਨੂੰ ਦਬਕੇ ਮਾਰੇ ਗਏ, ਜਿਸ ਤਰ੍ਹਾਂ ਇਹਨਾਂ ਨਾਲ ਕੀਤਾ, ਹੈਨਾ।
ਹਾਂ, ਕੁੱਟਿਆ ਗਿਆ। ਹਾਂਜੀ,
ਉਹ ਕਈ ਜੇ ਕੋਈ ਮਾੜਾ ਹੁੰਦਾ, ਉਹ ਸਰੈਂਡਰ ਵੀ ਕਰ ਸਕਦੇ ਸੀਗੇ, ਝੁਕ ਵੀ ਸਕਦੇ ਸੀ ਕਿ ਨਾ ਬਈ, ਪਰ ਇਹਨਾਂ ਨੇ ਦ੍ਰਿੜ ਭਰੋਸਾ ਗੁਰੂ ਤੇ ਰੱਖਿਆ ਤੇ ਲੜੇ ਨੇ, ਇਹ ਲੜ ਰਹੇ ਨੇ। ਇਹ ਜਜ਼ਬਾਤ ਇਹਨਾਂ ਦੇ ਜਜ਼ਬੇ ਨੂੰ ਸਲਾਮ ਆ।
ਸਲਾਮ।
ਤੇ ਸਾਡਾ ਵੀ ਜਿਹੜਾ ਹੌਸਲਾ ਵੱਧ ਗਿਆ ਸੀ, ਇਹਨਾਂ ਨੂੰ ਕਹਿਣਾ ਵੀ ਤੁਸੀਂ ਦਬੋ ਨਾ, ਵੀ ਤੁਹਾਡੇ ਨਾਲ ਆ।
ਨਹੀਂ ਨਹੀਂ, ਠੀਕ ਹੈ ਜੀ, ਬੜਾ ਵੱਡਿਆਂ ਦਾ ਆਸ਼ੀਰਵਾਦ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ।
ਠੀਕ ਹੈ। ਬਾਕੀ ਮੈਂ ਤਾਂ ਕਿਹਾ ਜੀ, ਹੁਕਮ ਕਰੋ, ਅਸੀਂ ਤੰਬੂ ਵੀ ਲਾ ਦਿੰਦੇ, ਘੋੜੇ ਵੀ ਬੰਨ੍ਹ ਦਿੰਦੇ, ਜੇ ਤੁਸੀਂ ਕਹੋ ਤਾਂ ਸਹੀ।
ਬਿਲਕੁਲ ਜੀ, ਤੁਹਾਡਾ ਤਾਂ ਹਮੇਸ਼ਾ ਹੀ ਸਾਥ ਹੈਗਾ।
ਠੀਕ ਆ, ਅਸੀਂ ਨਾਲ ਆ। ਅਸੀਂ ਜਦੋਂ ਹੱਕ ਸਾਡੀ ਲੜਾਈ ਹੋਣੀ, ਸਾਰੇ ਬੱਚੇ ਬੱਚੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਕਿ ਸਾਰੇ ਜਿਹੜੇ ਇੱਥੇ ਜ਼ਮੀਨ ਇਕੱਲੇ ਇੱਥੇ ਹੁਣ ਸਾਰਿਆਂ ਦੀ ਆ ਇਹ, ਚਾਹੇ ਉਹ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਜਿਹੜਾ ਵੀ ਕੋਈ ਧਰਮ ਦਾ ਇੱਥੇ ਬੱਚਾ ਪੜ੍ਹਦਾ, ਉਹਦਾ ਸਾਰਿਆਂ ਦਾ ਹੱਕ ਬਣਦਾ ਨਾਲ ਖੜ੍ਹਨਾ। ਕੱਲਾ ਪੰਜਾਬ ਦਾ ਕੰਮ ਨਹੀਂ ਹੈਗਾ, ਸਾਰਿਆਂ ਦਾ ਹੀ ਆ ਹੱਕ।
ਨਹੀਂ ਨਹੀਂ, ਕੱਲਾ ਪੰਜਾਬ ਦਾ ਕਿਸੇ ਤੋਂ ਕਿਸੇ ਨਾਲ ਵੀ ਧੱਕਾ ਹੁੰਦਾ ਜੀ ਤੇ ਦੂਜੇ ਨੂੰ ਸਾਥ ਦੇਣਾ ਚਾਹੀਦਾ ਜੀ।
ਉੱਥੇ ਬੱਚੇ ਪੜ੍ਹਦੇ ਨੇ, ਧੱਕਾ ਦੇਣਾ ਚਾਹੀਦਾ ਤੇ ਮਜਲੂਮ ਜੇ ਦੇਖੋ ਮਨੂਵਾਦੀ ਸਰਕਾਰ ਆ, ਉਹ ਸਾਨੂੰ ਸਾਰੀਆਂ ਕਮਿਊਨਿਟੀਆਂ ਨੂੰ, ਅਸੀਂ ਮੂਲ ਨਿਵਾਸੀ ਆ, ਉਹ ਸਾਨੂੰ ਦੱਬਣਾ ਚਾਹੁੰਦੇ ਨੇ।
ਹਾਂ ਬਿਲਕੁਲ, ਜੇ ਕੋਈ ਹਰਿਆਣਾ ਚਾਹੇ ਹਿਮਾਚਲ ਹੈ, ਕਿਸੇ ਨਾਲ ਧੱਕਾ ਹੋਊ, ਅਸੀਂ ਉਹਦੇ ਨਾਲ ਖੜਾਂਗੇ। ਹਾਂਜੀ
ਜੇ ਅਸੀਂ ਇਕੱਲੇ ਇਕੱਲੇ ਲੜਾਂਗੇ, ਅਸੀਂ ਮਾਰੇ ਜਾਵਾਂਗੇ। ਜਦੋਂ ਅਸੀਂ ਇਕੱਠੇ ਹੋ ਗਏ, ਫਿਰ ਸਰਕਾਰ ਦੀ ਤਾਕਤ ਨਹੀਂ ਸਾਨੂੰ ਝੁਕਾ ਦੇ। ਉਹ ਕੰਮ ਇੱਥੇ ਹੋਇਆ, ਸਰਕਾਰ ਝੁਕੀ ਆ।
ਬਿਲਕੁਲ, ਹਾਂਜੀ
ਸਰਕਾਰ ਨੇ ਜਿਹੜੇ ਹੈਗੇ ਗੋਡੇ ਟੇਕ ਦੇਣੇ ਆ ਥੋੜੇ ਦਿਨਾਂ ਦੇ ਵਿੱਚ। ਅੱਧਾ ਕੰਮ ਹੋ ਗਿਆ, ਅੱਧਾ ਰਹਿ ਗਿਆ, ਉਹ ਵੀ ਗੁਰੂ ਨੇ ਕਿਰਪਾ ਕਰ ਦੇਣੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਓ ਆਪਾਂ ਇਹਨਾਂ ਬੱਚਿਆਂ ਦਾ ਹੌਸਲਾ ਵਧਾਈਏ, ਇੱਥੇ ਆਇਆ ਕਰੋ ਜਿੰਨਾ ਚਿਰ ਇਹ ਮਸਲਾ ਪੂਰਨ ਤੌਰ ਤੇ ਹੱਲ ਨਹੀਂ ਹੋ ਜਾਂਦਾ। ਤੇ ਜਿੱਤ ਦੇ ਝੰਡੇ ਗੱਡ ਤੇ ਆ, ਬਸ ਐਲਾਨ ਹੋਣਾ ਬਾਕੀ ਆ।
ਬਾਕੀ ਹੈ
ਗੁਰੂ ਸਾਹਿਬ ਕਿਰਪਾ ਕਰਨਗੇ ਸਾਰਿਆਂ ਤੇ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਨਹੀਂ ਕਰਨੀ ਹੈ ਜੀ। ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਨਿਹਾਲ।